ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਖੁਦ ਵੀਡੀਓ, ਉਹ ਬਣਾ ਰਹੀ ਹਾਂ ਜੀ ਮੈਂ, ਕਿਉਂਕਿ ਅੰਮ੍ਰਿਤ ਜੀ ਗਏ ਹੋਏ ਸੀ ਜੀ ਬਾਹਰ ਵੀਡੀਓ ਬਣਾਉਣ ਤੇ ਘਰ ਵਿੱਚ ਕੋਈ ਵੀ ਹੈ ਨਹੀਂ ਸੀ ਹੈਲਪ ਕਰਨ ਵਾਸਤੇ, ਤੇ ਮੈਂ ਸੋਚਿਆ ਵੀ ਚਲੋ ਖੁਦ ਹੀ ਬਣਾ ਕੇ ਦੇਖਦੇ ਹਾਂ ਵੀਡੀਓ। ਤੇ ਤੁਸੀਂ ਮੇਰਾ ਐਕਸਪੀਰੀਅੰਸ ਕਿਵੇਂ ਲੱਗਿਆ ਜੀ, ਮਤਲਬ ਮੇਰੀ ਵੀਡੀਓ ਕਿਵੇਂ ਲੱਗੀ, ਕਿਵੇਂ ਦਾ ਰਿਜ਼ਲਟ ਹੈ, ਕਿਵੇਂ ਜੀ ਲੱਗੀ ਵੀਡੀਓ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਇੱਧਰ ਮੈਂ ਲਾ ਲਿਆ ਸੀ ਜੀ ਟਰਾਈਪੋਡ ਤੇ ਫੋਨ, ਤੇ ਹੁਣ ਜਿਹੜਾ ਕੈਮਰਾ ਇਹ ਵੀ ਆਪਾਂ ਟਰਾਈਪੋਡ ਤੇ ਲਾ ਦਾਂਗੇ ਤੇ ਉਸ ਤੋਂ ਬਾਅਦ ਬਣਾਵਾਂਗੇ ਜੀ ਵੀਡੀਓ। ਆਪਾਂ ਬਣਾਵਾਂਗੇ ਜੀ ਅੱਜ ਕੜੀ ਪੱਤੇ ਤੋਂ, ਕਿਉਂਕਿ ਇਹ ਡਿਸ਼ ਵਿੱਚ ਹੀ ਯੂਜ਼ ਹੁੰਦਾ ਹੈ, ਪਰ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ hair oil. ਮਤਲਬ ਅਨੇਕਾਂ ਹੀ ਪ੍ਰੋਬਲਮ ਆਉਂਦੇ ਨੇ ਆਪਾਂ ਨੂੰ ਵਾਲਾਂ ਵਿੱਚ, ਉਹਦੇ ਵਾਸਤੇ ਇਹਦੇ ਵਿੱਚ ਬਹੁਤ ਸਾਰੇ ਤੱਤ ਹੁੰਦੇ ਨੇ ਤੇ ਇੱਕ ਦੋ ਚੀਜ਼ਾਂ ਆਪਾਂ ਹੋਰ ਪਾਵਾਂਗੇ ਜੋ ਆਪਣੇ ਘਰ ਵਿੱਚ ਹੁੰਦੀਆਂ ਹੀ ਨੇਗੀਆਂ। ਤੇ ਉਹ ਤਾਂ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਥੋੜ੍ਹੇ ਜਿਹੇ ਟਾਈਮ 'ਚ ਜਿਹੜਾ ਆਪਾਂ ਤੇਲ ਬਣਾਵਾਂਗੇ ਤੇ ਇਹਦੇ ਰਿਜ਼ਲਟ ਵੀ ਬਹੁਤ ਵਧੀਆ ਹੁੰਦੇ ਨੇ, ਸਾਰੇ ਤੱਤ ਦੱਸਾਂਗੇ। ਤੇ ਚਲੋ ਸਭ ਤੋਂ ਪਹਿਲਾਂ ਆਪਾਂ ਤੇਲ ਬਣਾਉਣ ਤੋਂ ਪਹਿਲਾਂ ਕੈਮਰੇ ਨੂੰ ਲਾ ਲਈਏ ਜੀ ਟਰਾਈਪੋਡ ਤੇ, ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਤੇਲ ਬਣਾਉਣ ਦੀ ਤਿਆਰੀ। ਤੇ ਲਓ ਜੀ, ਕੈਮਰੇ ਨੂੰ ਆਪਾਂ ਸੈੱਟ ਕਰਤਾ, ਰਿਕਾਰਡਿੰਗ ਲਗਾਤੀ ਤੇ ਆਹ ਲਿਆ ਜੀ ਆਪਾਂ ਸਾਰਾ ਸਮਾਨ। ਆਹ ਆਪਾਂ ਕੜੀ ਪੱਤਾ ਲਿਆ ਜੀ, ਆਪਾਂ ਵੈਸੇ ਤਾਂ ਥੋੜ੍ਹਾ ਜਿਹਾ ਵਰਤਾਂਗੇ, ਪਰ ਇਹ ਆਪਾਂ ਮਤਲਬ ਵੀ ਵੱਧ ਹੀ ਲਿਆ ਗਾ। ਤੇ ਆਹ ਆਪਾਂ ਲਿਆ ਜੀ ਸਰ੍ਹੋਂ ਦਾ ਤੇਲ, ਇਹ ਆਪਾਂ ਲਿਆ ਜੀ 150 ml। ਇਹਦੀ ਥਾਂ ਆਪਾਂ ਕੋਕੋਨਟ ਦਾ ਮਤਲਬ ਨਾਰੀਅਲ ਦਾ ਤੇਲ ਵੀ ਲੈ ਸਕਦੇ, ਉਹਦੇ ਨਾਲ ਵੀ ਬਹੁਤ ਵਧੀਆ ਰਿਜ਼ਲਟ ਆਉਂਦਾ ਜੀ, ਪਰ ਇਹ ਘਰੇ ਕਢਾਈ ਹੋਈ ਹੈ ਜੀ, ਵਧੀਆ ਪਿਓਰ ਤੇਲ ਆ ਸਰ੍ਹੋਂ ਦਾ। ਤੇ ਇਹ ਆਪਾਂ ਲਿਆ ਜੀ 150 ml। ਤੇ ਆਹ ਲਿਆ ਜੀ ਆਪਾਂ ਸੁੱਕੇ ਮੇਥੇ ਤੇ ਆਮਲਾ ਪਾਊਡਰ। ਤੇ ਹੁਣ ਚਲੋ ਜੀ ਬਣਾਉਣੀ ਸਟਾਰਟ ਕਰਦੇ ਹਾਂ ਆਪਾਂ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ 150 ml ਤੇਲ। ਇਹ ਆਪਾਂ ਲੋਹੇ ਦੀ ਕੜਾਹੀ 'ਚ ਹੀ ਪਾਉਣਾ ਜੀ। ਲੋਹੇ ਦੀ ਕੜਾਹੀ ਆਪਾਂ ਲੈ ਲਈ ਤੇ ਗੈਸ ਆਪਾਂ ਔਨ ਕਰ ਲੈਣਾ ਗਾ ਤੇ ਇਹਨੂੰ ਆਪਾਂ ਲੋਅ ਤੇ ਹੀ ਰੱਖਣਾ ਜੀ। ਸਭ ਤੋਂ ਪਹਿਲਾਂ ਆਪਾਂ 150 ml ਜਿਹੜਾ ਤੇਲ ਆ ਉਹ ਆਪਾਂ ਇਸ ਕੜਾਹੀ 'ਚ ਪਾ ਲੈਣਾ। ਜੇ ਤੁਸੀਂ ਚਾਹੋ ਤਾਂ ਮਤਲਬ ਜੇਕਰ ਕਈ ਵਾਰ ਐਵੇਂ ਹੁੰਦਾ ਵੀ ਆਪਾਂ ਨੂੰ ਸੂਟ ਨਹੀਂ ਕਰਦਾ, ਤਾਂ ਤੁਸੀਂ ਬਸ ਇਹਦੇ ਵਿੱਚ ਇਕੱਲਾ ਨਾਰੀਅਲ ਦਾ ਤੇਲ ਪਾ ਸਕਦੇ ਹੋ ਜੀ, ਜਾਂ ਦੋਨੇ ਮਿਕਸ ਕਰਕੇ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਜੀ। ਬਹੁਤ ਵਧੀਆ ਰਿਜ਼ਲਟ ਆਉਂਦਾ ਜੀ, ਕਿਉਂਕਿ ਜਿਹੜਾ ਕੋਕੋਨਟ ਆਇਲ ਆ ਇਹਦੇ ਨਾਲ ਜਿਹੜੇ ਆਪਣੇ ਵਾਲਾਂ ਨੂੰ ਅੰਦਰੂਨੀ ਪੋਸ਼ਣ ਮਿਲਦਾ ਗਾ, ਜਿਹੜੇ ਵਾਲ ਝੜਦੇ ਨੇ ਜਾਂ ਖੁਸ਼ਕੀ ਬਹੁਤ ਜ਼ਿਆਦਾ ਆਉਂਦੀ ਹੈ, ਜਿਵੇਂ ਸਿੱਕਰੀ ਬਹੁਤ ਜ਼ਿਆਦਾ ਹੁੰਦੀ ਹੈ, ਉਹ ਇਸ ਤੇਲ ਨਾਲ ਬਹੁਤ ਵਧੀਆ ਮਤਲਬ ਸਾਫ਼ ਹੋ ਜਾਂਦੀ ਹੈ ਤੇ ਆਪਣੇ ਜਿਹੜੇ ਵਾਲ ਉਹ ਵੀ ਵਧਣੇ ਸਟਾਰਟ ਹੋ ਜਾਂਦੇ। ਇਹਦੀ ਥਾਂ ਤੁਸੀਂ ਕੋਕੋਨਟ ਵਰਜਨ ਆਇਲ ਲੈ ਸਕਦੇ ਹੋ ਜੀ, ਉਹਦੇ ਨਾਲ ਵੀ ਜਿਹੜਾ ਬਹੁਤ ਵਧੀਆ ਰਿਜ਼ਲਟ ਮਿਲਦਾ, ਕਿਉਂਕਿ ਆਪਾਂ ਨੂੰ ਐਵੇਂ ਹੁੰਦਾ ਵੀ ਆਹ ਚੀਜ਼ ਵਧੀਆ, ਆਹ ਚੀਜ਼ ਵਧੀਆ, ਆਪਾਂ ਬ੍ਰਾਂਡ ਲੈਣ ਲੱਗ ਜਾਂਦੇ ਜੀ। ਤਾਂ ਜਿਹੜਾ ਪਿਓਰ ਤੇਲ ਆ ਜੀ ਉਹੀ ਲੈਣਾ ਗਾ ਆਪਾਂ। ਜਿਹੜਾ ਕੱਚੀ ਘਾਣੀ ਦਾ ਤੇਲ ਆ ਸਰ੍ਹੋਂ ਦਾ, ਇਹ ਆਪਾਂ ਲਿਆ ਹੋਇਆ ਹੈਗਾ ਤੇ ਇਹਨੂੰ ਆਪਾਂ ਸਭ ਤੋਂ ਪਹਿਲਾਂ ਹੁਣ ਆਪਾਂ ਗਰਮ ਕਰਨ ਦੇਵਾਂਗੇ ਜੀ। ਤੇ ਇੱਧਰ ਲਿਆ ਜੀ ਆਪਾਂ ਜਿਹੜਾ ਕੜੀ ਪੱਤਾ, ਇਹ ਆਪਾਂ ਥੋੜ੍ਹੇ ਜਿਹੇ ਲੈ ਲਾਂਗੇ ਜੀ ਇੱਕ ਮੁੱਠੀ ਵਾਂਗੂ। ਤੇ ਇਹਨਾਂ ਨੂੰ ਆਪਾਂ ਧੋ ਲਿਆ ਸੀਗਾ ਤੇ ਹੁਣ ਇਹ ਸੁੱਕੇ ਹੋਏ ਨੇ ਜੀ, ਤੇ ਇਹਨਾਂ ਨੂੰ ਵੀ ਆਪਾਂ ਇਕੱਠੇ ਕਰ ਲਾਂਗੇ ਜੀ, ਮਤਲਬ ਡੰਡੀ ਚੋਂ ਬਾਹਰ ਕੱਢ ਲਾਂਗੇ। ਤੇ ਇਸ ਪ੍ਰਕਾਰ ਇੱਕ ਮੁੱਠੀ ਆਪਾਂ ਇਹਨਾਂ ਪੱਤਿਆਂ ਦੀ ਲੈ ਲੈਣੀ ਆ। ਤੇ ਲਓ ਜੀ, ਆਪਾਂ ਜਿਹੜੇ ਪੱਤੇ ਆ ਉਹ ਸਾਰੇ ਆਪਾਂ ਇੱਕ ਮੁੱਠੀ ਲੈ ਲਏ। ਤੇ ਇੱਧਰ ਜਿਹੜਾ ਆਪਣਾ ਤੇਲ ਹੈ ਗਰਮ ਹੋ ਰਿਹਾ ਹੈਗਾ, ਇਹ ਤੁਸੀਂ ਵੱਧ ਘੱਟ ਵੀ ਲੈ ਸਕਦੇ ਹੋ ਤੇ ਉਹਦੇ ਹਿਸਾਬ ਨਾਲ ਤੁਸੀਂ ਕੜੀ ਪੱਤਾ ਪਾ ਸਕਦੇ ਹੋ ਜੀ। ਆਪਾਂ 150 ml ਤੇਲ ਲਿਆ ਤੇ ਬਸ ਇੰਨੇ ਕੁ ਪੱਤੇ ਪਾਵਾਂਗੇ ਜੀ ਇੱਕ ਮੁੱਠੀ ਵਾਂਗੂ, ਇਹ ਆਪਾਂ ਇਹਦੇ ਵਿੱਚ ਪਾ ਲੈਣੇ ਨੇ ਜੀ। ਗੈਸ ਆਪਾਂ ਬਿਲਕੁਲ ਲੋ ਤੇ ਹੀ ਰੱਖਿਆ ਹੋਇਆ ਜੀ, ਜ਼ਿਆਦਾ ਨਹੀਂ ਹੈਗਾ ਵੀ ਆਪਾਂ ਫੁੱਲ ਤੇ ਰੱਖ ਕੇ ਇਹਨੂੰ ਪਕਾਉਣਾ ਗਾ, ਬਸ ਲੋ ਲੋ ਤੇ ਬਸ ਆਪਾਂ ਇਹਨੂੰ ਸਿਰਫ 4 ਤੋਂ 5 ਮਿੰਟ ਹੀ ਪਕਾਵਾਂਗੇ ਜੀ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ 4 ਚਮਚ ਸੁੱਕੇ ਮੇਥੇ। ਇਹਦੇ ਨਾਲ ਵੀ ਜਿਹੜੇ ਵਾਲ ਹੈ ਜੀ ਉਹ ਬਹੁਤ ਵਧੀਆ ਮਤਲਬ ਕਲਰ ਆਉਂਦਾ ਉਹਨਾਂ ਦਾ, ਵਾਲ ਅੰਦਰੂਨੀ ਤੌਰ ਤੇ ਕਾਲੇ ਹੁੰਦੇ ਨੇ।
ਜਿਹੜੇ ਸੁੱਕੇ ਮੇਥੇ ਨੇ, ਇਹਦੇ ਵੀ ਬਹੁਤ ਸਾਰੇ ਫਾਇਦੇ ਨੇ ਜੀ। ਤੇ ਇਹਦੇ ਵਿੱਚ ਹੁੰਦਾ ਜੀ ਆਇਰਨ, ਜੋ ਆਪਣੇ ਵਾਲਾਂ ਨੂੰ ਕਾਲਾ ਰੱਖਦਾ ਗਾ। ਆਪਣੇ ਜਿਹੜੇ ਵਾਲ ਬਹੁਤ ਹੀ ਜ਼ਿਆਦਾ ਝੜਦੇ ਨੇ ਜਾਂ ਕਈ ਵਾਰ ਗੰਜੇਪਨ ਦੀ ਪ੍ਰੋਬਲਮ ਹੋ ਜਾਂਦੀ ਹੈਗੀ, ਜਿਹੜੇ ਸੁੱਕੇ ਮੇਥੇ ਨੇ ਬਹੁਤ ਹੀ ਵਧੀਆ ਉਹਨਾਂ ਨੂੰ ਪੋਸ਼ਣ ਦਿੰਦੇ ਨੇਗੇ ਅੰਦਰੂਨੀ ਤੌਰ ਤੇ ਉਹਨਾਂ ਨੂੰ, ਮਤਲਬ ਵੀ ਜਿਵੇਂ ਹੁਣ ਵਾਲ ਕਈ ਵਾਰ ਝੜ ਗਏ, ਗੰਜ ਪੈ ਗਿਆ, ਉਹਨਾਂ ਨੂੰ ਦੁਬਾਰੇ ਉੱਗਣ ਵਿੱਚ ਸਹਾਇਤਾ ਕਰਦੇ ਨੇ ਜੀ। ਕੜੀ ਪੱਤੇ 'ਚ ਵੀ ਐਂਟੀਆਕਸੀਡੈਂਟ ਹੁੰਦੇ ਨੇ, ਇਹਨਾਂ 'ਚ ਵਿਟਾਮਿਨ ਸੀ ਹੁੰਦਾ, ਵਿਟਾਮਿਨ ਏ ਹੁੰਦਾ, ਜੋ ਕਿ ਵਾਲਾਂ ਨੂੰ ਵਧਣ ਵਿੱਚ ਤੇ ਜਿਹੜੇ ਵਾਲ ਝੜ ਰਹੇ ਨੇ ਉਹਨਾਂ ਨੂੰ ਰੋਕਣ ਵਿੱਚ ਸਾਡੀ ਹੈਲਪ ਕਰਦੇ ਨੇ। ਸੋ ਇਹ ਆਪਾਂ ਐਵੇਂ ਵੀ ਨਹੀਂ ਹੈਗਾ ਵੀ ਆਪਾਂ ਰੋਜ਼ਾਨਾ ਹੀ ਲਗਾਉਣਾ ਗਾ, ਹਫ਼ਤੇ ਵਿੱਚ ਇਹ ਦੋ ਵਾਰੀ ਲਗਾਵਾਂਗੇ ਜੀ ਤੇਲ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੇ ਇਹਦੇ ਵਿੱਚ ਪਾਏ ਹੋਏ ਨੇ ਜੀ ਕੜੀ ਪੱਤਾ ਤੇ ਸੁੱਕੇ ਮੇਥੇ, ਇਹਨਾਂ ਨੂੰ ਹੀ ਭੁੰਨਣਾ ਗਾ ਜੀ 3 ਤੋਂ 4 ਮਿੰਟ। ਤੇ ਲਓ ਜੀ, ਆਪਾਂ ਇਹਨੂੰ ਮੱਠੀ ਮੱਠੀ ਅੱਗ ਤੇ ਪਕਾਉਣਾ ਗਾ, ਜ਼ਿਆਦਾ ਇਹਦੀ ਜਿਹੜੀ ਆਂਚ ਉਹ ਆਪਾਂ ਫੁੱਲ ਨਹੀਂ ਕਰਨੀ, ਨਹੀਂ ਤਾਂ ਆਪਣਾ ਤੇਲ ਵੀ ਮੱਚ ਜੂ ਤੇ ਜਿਹੜਾ ਸਾਰਾ ਸਮਾਨ ਪਾਇਆ ਉਹ ਵੀ ਉਹਦੇ ਵਿੱਚ ਵੀ ਸੜੀ ਜਿਹੀ ਦੀ ਖੁਸ਼ਬੂ ਆਉਣ ਲੱਗ ਜੂਗੀ। ਇਸ ਕਰਕੇ ਇਹਨੂੰ ਹਲਕੀ ਹਲਕੀ ਮਤਲਬ ਲੋ ਫਲੇਮ ਤੇ ਰੱਖ ਕੇ ਗੈਸ ਨੂੰ ਹੀ ਆਪਾਂ ਇਹਨਾਂ ਨੂੰ ਪਕਾਉਣਾ ਗਾ, ਕਿਉਂਕਿ ਇਹਦੇ ਨਾਲ ਜਿਹੜੀ ਉਹਦੇ ਵਿਚਲਾ ਰਸ ਹੈ, ਜਿਵੇਂ ਹੋ ਗਏ ਕੜੀ ਪੱਤਾ ਜੀ ਤੇ ਆਪਣੇ ਸੁੱਕੇ ਮੇਥੇ, ਉਹਦਾ ਵਿੱਚ ਜਿਹੜਾ ਵਧੀਆ ਸਾਰੇ ਇਨਗਰੀਡੀਐਂਟ ਵਿੱਚ ਆ ਜਾਣਗੇ ਜੀ ਉਹਦੇ। ਸੋ ਬਹੁਤ ਵਧੀਆ ਤੇਲ ਬਣੂਗਾ ਜੀ ਇਹਦੇ ਨਾਲ। ਹੁਣ ਜਿਵੇਂ ਵਾਲਾਂ ਵਿੱਚ ਬਹੁਤ ਹੀ ਜ਼ਿਆਦਾ ਗੰਜਾਪਣ ਹੈ, ਵਾਲ ਬਹੁਤ ਝੜਦੇ ਨੇ, ਦੋ ਮੂੰਹ ਨੇ ਜਾਂ ਵਾਲ ਨਹੀਂ ਵੱਧਦੇ, ਉਦੋਂ ਵੀ ਮਤਲਬ ਹੈਲਪ ਕਰੂਗਾ। ਇਹ ਵਾਲ ਵਧਾਉਣ ਵਿੱਚ ਬਹੁਤ ਵਧੀਆ ਰੋਲ ਅਦਾ ਕਰਦੇ ਨੇ ਜੀ। ਆਪਾਂ ਹੋਰ ਵੀ ਬਹੁਤ ਸਾਰੇ ਤੇਲ ਬਣਾਏ ਨੇ ਜੀ ਤੇ ਅਲੱਗ-ਅਲੱਗ ਪ੍ਰੋਬਲਮ ਤੇ ਨੇ ਉਹ। ਤੇ ਇਹ ਤੇਲ ਆ ਸਿਰਫ ਜਿਵੇਂ ਹੁਣ ਆਪਾਂ ਵੀ ਜ਼ਿਆਦਾ ਕੋਈ ਸਮਾਨ ਨਹੀਂ ਮੰਗਾਉਣਾ ਚਾਹੁੰਦੇ, ਇਹ ਅਕਸਰ ਆਪਣੇ ਘਰ ਹੁੰਦੀ ਹੈ, ਸੁੱਕੇ ਮੇਥੇ ਹੋ ਗਏ ਜੀ, ਕੜੀ ਪੱਤਾ, ਤੇ ਆਪਾਂ ਜਿਹੜਾ ਤੇਲ ਉਹ ਘਰ ਵਿੱਚ ਹੀ ਬਣਾ ਸਕਦੇ। ਤੁਸੀਂ ਆਹ ਦੇਖ ਸਕਦੇ ਹੋ ਜਿਹੜਾ ਤੇਲ ਆ ਉਹ ਥੋੜ੍ਹਾ ਮਤਲਬ ਹਰਾ ਜਿਹਾ ਹੋ ਚੁੱਕਿਆ ਹੈਗਾ ਕੜੀ ਪੱਤੇ ਦੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹਨੂੰ 3-4 ਮਿੰਟ ਹੋ ਗਏ ਤੇ ਜਿਹੜੇ ਪੱਤੇ ਉਹ ਵੀ ਖੜਕਣੇ ਸ਼ੁਰੂ ਹੋ ਗਏ, ਮਤਲਬ ਬਿਲਕੁਲ ਸੁੱਕ ਚੁੱਕੇ ਨੇ ਜੀ, ਇਹਦੇ ਵਿੱਚ ਤੇਲ ਵਿੱਚ ਰੜ ਚੁੱਕੇ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 4 ਚਮਚ ਆਮਲਾ ਪਾਊਡਰ ਦੇ। ਇਹਨੂੰ 3-4 ਮਿੰਟ ਹੋ ਗਏ ਤੇ ਬਸ 1 ਮਿੰਟ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪਕਾਵਾਂਗੇ। ਤੇ ਆਪਾਂ ਜ਼ਿਆਦਾ ਇਹਨੂੰ ਨਹੀਂ ਉਹ ਕਰਨਾ, ਕਿਉਂਕਿ ਇਹਦੇ ਵਿੱਚ ਹੁੰਦਾ ਜੀ ਵਿਟਾਮਿਨ ਸੀ, ਜੋ ਆਪਣੇ ਵਾਲਾਂ ਵਾਸਤੇ ਬਹੁਤ ਹੀ ਜ਼ਿਆਦਾ ਫਾਇਦਾ ਕਰਦਾ ਗਾ, ਆਪਣੀ ਸਕਿਨ ਵਾਸਤੇ ਵੀ ਬਹੁਤ ਵਧੀਆ ਹੁੰਦਾ ਗਾ। ਤੇ ਇਹਨੂੰ ਆਪਾਂ ਜਦੋਂ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾਵਾਂਗੇ, ਇਹਨੂੰ ਨੈਚੁਰਲ ਕਲਰ ਦਊਗਾ ਵਾਲਾਂ ਨੂੰ ਤੇ ਵਾਲ ਜਿਹੜੇ ਚਿੱਟੇ ਆਉਂਦੇ ਨੇ ਉਹਨਾਂ ਤੇ ਵੀ ਇਹ ਰੋਕ ਲਾਉਂਦਾ ਗਾ। ਸੋ ਜਿਹੜਾ ਆਮਲਾ, ਇਹਦੇ ਵੀ ਖਾਣ ਦੇ ਵੀ ਬਹੁਤ ਫਾਇਦੇ ਨੇ ਤੇ ਲਗਾਉਣ ਦੇ ਵੀ ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ ਜੀ। ਤੇ ਹੁਣ ਆਪਾਂ ਇਹਨੂੰ ਵੀ, ਇਹ ਆਪਾਂ 4 ਚਮਚ ਲਿਆ ਹੋਇਆ ਜੀ, ਤੇ ਆਮਲਾ ਪਾਊਡਰ ਨੂੰ ਵੀ ਇਹਦੇ ਵਿੱਚ ਪਾ ਕੇ ਆਪਾਂ 1 ਮਿੰਟ ਹੀ ਪਕਾਉਣਾ ਜੀ। ਤੇ ਆਪਣੀ ਜਿਹੜੀ ਕੜਾਹੀ ਆ ਉਹ ਵੀ ਲੋਹੇ ਦੀ ਆਉਣੀ ਚਾਹੀਦੀ ਹੈ ਜੀ, ਕਿਉਂਕਿ ਇਹ ਹੁੰਦੀ ਹੈ ਜੀ ਆਇਰਨ ਦੀ ਕੜਾਹੀ। ਤੇ ਇਹਦੇ ਵਿੱਚ ਜਦੋਂ ਵੀ ਆਪਾਂ ਕੋਈ ਚੀਜ਼ ਪਕਾਉਂਦੇ ਹਾਂ ਤਾਂ ਜਿਹੜਾ ਉਹਦੇ ਵਿੱਚ ਆਇਰਨ ਆ ਜਿਹੜਾ ਉਹ ਮਿਕਸ ਹੋ ਜਾਂਦਾ ਜੀ। ਆਇਰਨ ਦਾ ਮਤਲਬ ਜਿਹੜੇ ਤੱਤ ਨੇ ਉਹ ਸਾਰੇ ਕੜਾਹੀ ਵਾਲੇ ਇਸ ਤੇਲ 'ਚ ਆ ਜਾਣਗੇ, ਜੋ ਆਪਣੇ ਵਾਲਾਂ ਵਾਸਤੇ ਬਹੁਤ ਹੀ ਫਾਇਦਾ ਕਰਨਗੇ। ਵਾਲ ਆਪਣੇ ਜਿਹੜੇ ਮਤਲਬ ਚਿੱਟੇ ਹੋ ਰਹੇ ਨੇ ਉਹਨਾਂ ਨੂੰ ਵੀ ਕਾਲੇ ਕਰਨੇ। ਕੋਈ ਆਪਾਂ ਇਹਦੇ ਵਿੱਚ ਕੈਮੀਕਲ ਨਹੀਂ ਪਾਇਆ, ਬਹੁਤ ਸਾਰੀਆਂ ਇਹਦੇ ਵਿੱਚ ਚੀਜ਼ਾਂ ਨੇਗੀਆਂ, ਉਹਨਾਂ 'ਚ ਬਹੁਤ ਵਧੀਆ ਤੱਤ ਨੇ ਜੋ ਆਪਣੇ ਵਾਲਾਂ ਨੂੰ ਨੈਚੁਰਲ ਤੌਰ ਤੇ ਕਾਲਾ ਵੀ ਕਰਨਗੇ, ਉਹਨਾਂ ਨੂੰ ਝੜਨ ਤੋਂ ਵੀ ਰੋਕਣਗੇ ਤੇ ਉਹਨਾਂ ਨੂੰ ਲੰਬੇ ਕਰਨ ਵਿੱਚ ਵੀ ਬਹੁਤ ਵਧੀਆ ਰੋਲ ਅਦਾ ਕਰਨਗੇ, ਕਿਉਂਕਿ ਜਿਹੜਾ ਕੜੀ ਪੱਤਾ ਗਾ ਇਹ ਵਾਲਾਂ ਨੂੰ ਵਧਾਉਣ ਵਿੱਚ ਬਹੁਤ ਵਧੀਆ ਰੋਲ ਅਦਾ ਕਰਦਾ ਗਾ।
ਜਿਹੜੇ ਚਾਹੁੰਦੇ ਨੇ ਵੀ ਸਾਡੇ ਜਿਹੜੇ ਵਾਲ ਉਹ ਲੰਬੇ ਹੋਣ, ਉਹ ਚੱਲੇ ਚਾਹੇ ਇਕੱਲਾ ਜੇਕਰ ਕੜੀ ਪੱਤਾ ਹੈਗਾ ਆਪਣੇ ਕੋਲ, ਕੜੀ ਪੱਤਾ ਪਾ ਕੇ ਵੀ ਜਿਹੜਾ ਤੇਲ ਬਣਾ ਸਕਦੇ ਨੇ। ਇਹ ਆਪਾਂ ਤਾਂ ਥੋੜਾ ਜਿਹਾ ਬਣਾਇਆ ਜੀ, ਕਿਉਂਕਿ ਇਹ ਹਫਤੇ ਵਿੱਚ ਸਿਰਫ ਆਪਾਂ ਦੋ ਵਾਰ ਹੀ ਲਗਾਉਣਾ ਗਾ ਤੇ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲਣਗੇ। ਰਾਤ ਨੂੰ ਜਿਵੇਂ ਆਪਾਂ ਲਗਾ ਕੇ ਪੈ ਗਏ ਜੀ ਤੇ ਸਵੇਰੇ ਆਪਾਂ ਕਿਸੇ ਵੀ ਨਾਰਮਲ ਜਿਹੇ ਸ਼ੈਂਪੂ ਨਾਲ ਨਹਾ ਲੈਣਾ, ਬਹੁਤ ਵਧੀਆ ਇਹਦੇ ਨਾਲ ਰਿਜ਼ਲਟ ਆਊਗਾ ਜੀ। ਤੇ ਲਓ ਜੀ, 1 ਮਿੰਟ ਹੋ ਚੁੱਕਿਆ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ ਇਹਨੂੰ ਪੂਰੀ ਰਾਤ ਆਪਾਂ ਤੇਲ ਨੂੰ ਐਵੇਂ ਢੱਕ ਕੇ ਲੋਹੇ ਦੀ ਕੜਾਹੀ 'ਚ ਹੀ ਰੱਖਣਾਗਾ, ਕਿਸੇ ਭਾਂਡੇ 'ਚ ਨਹੀਂ ਕੱਢਣਾਗਾ। ਲਓ ਜੀ, ਆਪਣਾ ਜਿਹੜਾ ਤੇਲ ਹਲਕਾ ਜਿਹਾ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ ਜੀ ਪੂਰੀ ਰਾਤ ਵਾਸਤੇ ਤੇ ਸਵੇਰੇ ਆਪਾਂ ਇਹਨੂੰ ਪੁਣ ਕੇ ਇੱਕ ਸੀਸੀ 'ਚ ਸਟੋਰ ਕਰਕੇ ਰੱਖ ਲਾਂਗੇ ਜੀ। ਤੇ ਲਓ ਜੀ, ਪੂਰੀ ਰਾਤ ਹੋ ਗਈ ਸੀਗੀ ਤੇ ਆਪਾਂ ਇਹਨੂੰ ਇੱਕ ਭਾਂਡੇ 'ਚ ਪੁਣ ਲਾਂਗੇ ਜੀ। ਤੇ ਮੇਰੇ ਨਾਲ ਕੀ ਹੋਇਆ ਜੀ, ਮੈਂ ਪਹਿਲਾਂ ਪੁਣ ਤਾਂ ਲਿਆ ਸੀਗਾ, ਪਰ ਜਿਹੜਾ ਕੈਮਰੇ ਦੀ ਬੈਟਰੀ ਆ ਉਹ ਹੋ ਗਈ ਸੀ ਡਾਊਨ ਤੇ ਮੈਨੂੰ ਦੁਬਾਰਾ ਸ਼ੂਟ ਕਰਨਾ ਪਊਗਾ ਜੀ ਹੁਣ। ਤੇ ਲਓ ਜੀ, ਹੁਣ ਜਿਹੜਾ ਤੇਲ ਆ ਉਹ ਆਪਾਂ ਇਹਦੇ ਵਿੱਚ ਪੁਣ ਲੈਣਾ ਜੀ। ਇੱਕ ਪੁਣਨੀ ਦੀ ਮਦਦ ਨਾਲ ਜਿਹੜਾ ਆਪਾਂ ਸਾਰਾ ਮਿਸ਼ਰਣ ਹੈ ਇਹ ਆਪਾਂ ਪੁਣਨੀ 'ਚ ਪਾ ਦੇਣਾ ਜੀ। ਸੋ ਇਹ ਤੇਲ ਤਾਂ ਥੋੜਾ ਜਿਹਾ ਬਣਿਆ ਜੀ, ਪਰ ਇਹਦੇ ਫਾਇਦੇ ਬਹੁਤ ਨੇ ਤੇ ਇਹ ਹਫਤੇ ਵਿੱਚ ਆਪਾਂ ਸਿਰਫ ਦੋ ਵਾਰ ਲਾਉਣਾ। ਤੁਸੀਂ ਚਾਹੋ ਤਾਂ ਇਹਨੂੰ ਵੱਧ ਵੀ ਬਣਾ ਸਕਦੇ ਹੋਗੇ। ਤੇ ਸਾਰੇ ਆਪਾਂ ਤੇਲ ਨੂੰ ਇਹਦੇ ਵਿੱਚ ਪਾ ਕੇ ਤੇ ਜਿਹੜੇ ਵੀ ਇਹ ਚੰਗੀ ਤਰ੍ਹਾਂ ਪੁਣਿਆ ਜਾ ਸਕੇ, ਸਾਰਾ ਸਮਾਨ ਆਪਾਂ ਪੁਣਨੀ ਵਿੱਚ ਪਾ ਕੇ ਰੱਖ ਦੇਣਾ ਜੀ। ਤੇ ਇਸ ਤੇਲ ਨੂੰ ਆਪਾਂ ਹਫਤੇ ਵਿੱਚ ਦੋ ਵਾਰ ਅਪਲਾਈ ਕਰਨਾ ਜੀ। ਵਾਲਾਂ 'ਚ ਚੰਗੀ ਤਰ੍ਹਾਂ ਆਪਾਂ ਝੱਸ ਲੈਣਾ, ਰਾਤ ਨੂੰ ਲਗਾ ਲੈਣਾ ਗਾ ਤੇ ਸਵੇਰੇ ਆਪਾਂ ਵਾਲਾਂ ਨੂੰ ਕਿਸੇ ਵੀ ਮਤਲਬ ਨਾਰਮਲ ਜਿਹੇ ਸ਼ੈਂਪੂ ਨਾਲ ਵਾਲਾਂ ਨੂੰ ਧੋ ਲੈਣਾ ਗਾ ਤੇ ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਣਗੇ। ਹੁਣ ਜਿਵੇਂ ਆਪਣੇ ਵਾਲ ਬਹੁਤ ਹੀ ਜ਼ਿਆਦਾ ਝੜਦੇ ਨੇਗੇ, ਵਾਲਾਂ ਦੀ ਜਿਹੜੀ ਗਰੋਥ ਆ ਉਹ ਨਹੀਂ ਹੋ ਰਹੀ, ਉਹਨਾਂ ਵਾਸਤੇ ਬਹੁਤ ਫਾਇਦਾ ਕਰਦਾ ਗਾ ਤੇ ਜ਼ਰੂਰ ਅਪਣਾ ਕੇ ਦੇਖਿਓ। ਸੋ ਜ਼ਰੂਰ ਟਰਾਈ ਕਰੋ ਜੀ, ਕਿਉਂਕਿ ਇਹਦੇ ਜਿੰਨੇ ਫਾਇਦੇ ਦੱਸੇ ਜਾਣ ਓਨੇ ਘੱਟ ਨੇਗੇ, ਬਹੁਤ ਸਾਰੇ ਫਾਇਦੇ ਨੇ। ਕੋਈ ਆਪਾਂ ਇਹਦੇ ਵਿੱਚ ਕੈਮੀਕਲ ਨਹੀਂ ਯੂਜ਼ ਕੀਤਾ, ਬਹੁਤ ਜ਼ਿਆਦਾ ਅਸਰਦਾਰ ਜਿਹੜਾ ਤੇਲ ਬਣ ਕੇ ਤਿਆਰ ਹੋਇਆ ਜੀ। ਸੋ ਵੀਡੀਓ ਵੀ ਜ਼ਰੂਰ ਦੱਸਿਓ ਜੀ ਕਿਵੇਂ ਬਣੀ, ਕਿਉਂਕਿ ਬਹੁਤ ਜ਼ਿਆਦਾ ਮਿਸਟੇਕ ਹੋਈਆਂ ਹੋਣਗੀਆਂ, ਸੋ ਮਾਫੀ ਚਾਹੁੰਦੇ ਹਾਂ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।